ਹਾਂ,
ਕਿੰਨਾ ਕੁੱਟ ਰਹੇ ਹੋ ਡੇਲੀ ਦਾ, ਕਿੰਨਾ ਲੱਖ?
2-3 ਲੱਖ ਵੀਰੇ ਕੁੱਟੀ।
ਕਿਉਂ?
Welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਛਪਾਰ ਦੇ ਮੇਲੇ ਤੇ, ਤੇ ਆਪਣੇ ਨਾਲ ਨੇ ਬਿੰਦਰ ਸਰਦਾਰ, ਜਿਨ੍ਹਾਂ ਨੂੰ ਪਿਆਰ ਨਾਲ ਬੇਅੰਤ ਕਹਿਲ ਵੀ ਕਹਿੰਦੇ ਨੇ।
ਹੈਲੋ,
ਹੋਰ ਕਿਹੜਾ ਕਿਹੜਾ ਇੱਧਰ? ਜਸ਼ਨ ਖਿੱਪਲ ਜੀ।
ਕਿੱਧਰ ਆ?
ਸਟਾਕ ਚੱਕ ਲਿਆ ਨਹੀਂ?
ਆ ਦੇ ਓਏ, ਰੀਲ ਜੀ ਦੇਖੀ ਜਾਂਦੀ ਤੇ ਉੱਤੇ ਆ ਗਈ, ਮਹਾ ਅੱਜ ਉੱਥੇ ਹੀ ਚਲੋ।
ਕਿਵੇਂ ਬਣ ਗਿਆ ਮਾਹੌਲ ਇਹ ਛਪਾਰ ਦੇ ਮੇਲੇ ਵਾਲਾ? ਹਾਂ, ਆਏ ਹਿੰਡਾ ਮੰਗਾਉਂਦੇ ਨੇ, ਨਾਲੇ ਘਰੇ ਜੂਤ ਪੈਣਗੇ ਆਪਣੇ।
ਲੇਟ ਨਹੀਂ ਹੋ ਜਾਂਗੇ? ਲੇਟ ਨਹੀਂ ਹੋ ਜਾਂਗੇ ਜਿਆਦਾ?
ਲੇਟ ਤਾਂ ਹੋ ਜਾਏ, ਕੋਈ ਚੱਕਰ ਨਹੀਂ। ਓਏ ਚੌਥਾ ਬੰਦਾ ਕਿੱਥੇ ਆਪਣਾ?
ਓਏ ਉਰੇ ਆਓ ਬੱਜੀ ਕਿੱਥੇ?
ਓਏ ਬਾਜੀ ਓਏ, ਇੱਕ ਬੰਦਾ ਬਾਈ ਖੋ ਗਿਆ ਦੀ ਆ ਆਉਂਦਾ ਕੈਸ਼ੀਅਰ ਆ ਸਾਡਾ ਅੱਜ ਇਹ।
ਕੈਸ਼ੀਅਰ ਹੈ, ਪੈਸੇ ਦੀ ਪ੍ਰੋਬਲਮ ਨਹੀਂ। ਹਾਂ, ਪੈਸੇ ਫੁੱਲ ਨੇ ਆਪਣੇ ਕੋਲ
ਅੰਨਾ ਪੈਸਾ ਲਈ ਫਿਰਦਾ ਅੱਜ ਤਾਂ। ਲੈ ਚਲੋ ਕਰਾਂ ਬਹਿ ਜਾਓ, ਪੈਸੇ ਨਾਲ ਖੁਦ ਹੀ ਮੇਰੀ ਗੱਲ ਸੁਣ ਲਾ ਉੱਥੇ।
1000, 2000, 3000, 4000।
ਹਾਂ, ਉੱਥੇ ਜਾ ਕੇ ਜੇ ਕਿਸੇ ਨੇ ਕਹਿਤਾ ਵੀ ਮੈਂ ਝੂਲੇ ਤੇ ਨਹੀਂ ਚੜਦਾ, ਮੈਂ ਉਹਤੇ ਨਹੀਂ ਚੜਦਾ, ਚੜਨਾ ਦੇ ਸਾਰਿਆਂ ਨੂੰ ਪਊ, ਉਲਟੀ ਆਵੇ ਕੁਛ ਹੋਵੇ।
ਹਾਂ,
ਸਭ ਤੋਂ ਵੱਡਾ ਮੇਲਾ ਪੰਜਾਬ ਦਾ ਉਹ ਜਿੱਥੇ ਤੁਹਾਨੂੰ ਲੈ ਕੇ ਜਾ ਰਹੇ ਅੱਜ।
ਜਿਹੜਾ ਰਾਤ ਵਾਲਾ ਵਿਊ ਆ ਨਾ, ਰਾਤ
ਅੱਛਾ,
ਜਿਹੜਾ ਰਾਤ ਵਾਲਾ ਵਿਊ ਹੈ ਜਮਾ ਇੱਕ ਨੰਬਰ ਆ। ਝੂਲੇ ਦੇਖੀ ਜਗਮਗ ਜਗਮਗ ਕਰਦੇ।
ਆਪਣੇ ਵਾਲੇ ਮੇਲੇ ਜਿਹੜਾ ਜੰਡੋਲ ਹੋਊਗਾ।
ਉਹ ਆਪ ਨਾਲ ਤਾਂ ਕੁਸਮਣੀ ਦੀ ਉਹ ਜਿਹੇ ਤਾਂ ਉੱਥੇ ਜਵਾਕਾਂ ਨੂੰ ਲਾਏ ਹੋਏ ਨੇ, ਉਹਦਾ 3-4 ਗੁਣਾ ਵੱਡੇ ਨੇ ਉੱਥੇ ਝੂਲੇ।
ਨੁੱਲਾ ਉਦੋਂ ਦਾ ਓਏ
ਉਹ ਜਿਹਾ ਤਾਂ ਕਹਿੰਦੇ ਇਹਨਾਂ ਵਾਸਤੇ ਨੇ।
ਕਿਸ਼ਤੀ ਲਾ ਲੈ ਜਿਹੇ ਜਿਹਾ ਯਾਰ ਆਸਮਾਨ 'ਚ ਜਾਇਆ, ਉਹੀ ਜਿਹੀ ਕਿਸ਼ਤੀ ਚੜ ਗਈ ਉਹ 'ਚ, ਇੰਨੀ ਉੱਪਰ ਜਾਂਦੀ ਆ ਉਹ।
ਉਦੋਂ ਦਾ ਰਾਤ। ਹਾਂ, ਝੂਲੇ ਵੀ ਬਾਲੇ ਨੇ।
ਬਲੌਗ ਨਾਲ ਸਾਰੇ ਵੀਰ ਬਾਈ ਬਣੇ ਰਹੋ ਹਨਾ, ਤੇ ਸਕਿਪ ਨਾ ਕਰੋ ਜਮਾ ਵੀ, ਵੀਡੀਓ ਲਾਸਟ ਤੱਕ ਜਰੂਰ ਦੇਖਿਓ।
ਹਾਂ, ਸਕਿਪ ਨਾ ਕਰੀ। ਹਾਂ,
ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਿੰਦਰ, ਸੋਨੂੰ ਦਾ ਇਹ ਬਾਦੀ ਨਹੀਂ ਸੱਚ, ਸੋਨੂੰ ਪੁੱਛਦਾ, ਜਿੱਥੇ ਮੇਲੇ ਤੇ ਆਪਾਂ ਚੱਲੇ ਆ, ਤੁਹਾਨੂੰ ਇਹ ਚੀਜ਼ ਪਤਾ ਵੀ ਉਹ ਮੇਲਾ ਕਿੰਨੇ ਸਾਲ ਬਾਅਦ ਆਉਂਦਾ?
ਹੂੰ
ਦੱਸ।
7 ਸਾਲ ਬਾਅਦ।
ਇਹਨੂੰ 7 ਦਿਨਾਂ ਦਾ ਕਹਦਾ, ਕਹਿੰਦਾ 7 ਸਾਲ ਬਾਅਦ ਆਉਂਦਾ।
ਇਹ ਪਤਾ ਕੀ ਹੈ, ਇਹ ਸਕੂਲ 'ਚ ਸਾਰਾ ਨੰਬਰ 1 ਨਲਾਇਕ ਹੁੰਦਾ ਸੀ।
ਇਹਨੇ ਕੋਈ ਕਾਪੀ ਦਾ ਕੰਮ ਨਹੀਂ।
ਨਾਲੇ ਤੈਨੂੰ ਪਤਾ ਓਏ ਕਿਉਂ ਮਨਾਇਆ ਜਾਂਦਾ ਮੇਲਾ ਉਹ?
ਮੇਲਾ ਸਾਨੂੰ ਵੀ ਪਤਾ ਹੁਣ ਕਾਹਤੋਂ ਮਨਾਇਆ ਜਾਂਦਾ, ਲੋਕਾਂ ਵੱਲੋਂ ਮਨਾਇਆ ਜਾਂਦਾ।
ਉਹ ਜਮੀ ਫੇਲ ਹੋ ਯਾਰ ਉਸ ਦਾ ਓਏ।
ਇਹਨੂੰ ਆਈ ਵੀ ਨਹੀਂ।
ਲੈ ਤੁਹਾਨੂੰ ਉੱਥੇ
ਤਾਰੀ ਵੈਰ ਪਾਲੀ ਦਾ ਨੀ ਜੱਟੀਏ, ਆਰੂ ਤੇਰੇ ਤਤਾਲੀ ਦਾ ਨੀ ਜੱਟੀਏ, ਬਣੇ ਮਸਲਾ ਗਰਾਰੀ ਦਾ ਜੇ ਜੱਟੀਏ। ਨੀ ਉੱਥੇ ਘੁੰਮੇ ਜਿੱਥੇ ਸਾਡੀ ਅੜਦੀ, ਗੱਭਰੂ ਦੀ ਉਂਗਲ ਤੇ ਸ਼ਹਿਰ ਹਿੱਲਦਾ ਨੀ, ਸੁਣਿਆ ਤੂੰ ਗਿੱਧੇ ਤੇ ਹਲਾਵੇਂ ਧਰਤੀ।
ਉਹ ਜਸ਼ਨ ਲੈ ਲਿਆ ਭਾਈ ਸੁਣਨੇ, ਉਹ ਡੇਢ ਘੰਟਾ ਹੋ ਗਿਆ ਗੱਡੀ 'ਚ ਬਿਠਾਇਆ ਨੂੰ।
ਓਏ ਆ ਗਿਆ ਬੱਸ ਮਲੇਰਕੋਟਲੇ ਆ ਕੇ ਦੂਆ ਅਹਿਮਦਗੜ੍ਹ।
ਹੋਰ ਬਹੁਤ ਟਾਈਮ ਹੋ ਗਿਆ ਮੈਨੂੰ।
ਹੈਂ, ਬਸ ਇਉਂ ਲਾਤੀਆਂ ਯਾਰ,
ਉਹ ਟ੍ਰੈਫਿਕ ਵਾਲੀ ਆ ਬਾਬੇ।
ਹੋਰ ਨੀਂਦ ਆਉਣ ਲੱਗ ਗਈ ਯਾਰ, ਕਿਹੜਾ ਲੈ ਕੇ ਮੈਂ ਇਹਨੂੰ ਕਹਤਾ 50 ਵਾਰ ਕਹਤਾ ਮੈਨੂੰ ਮਤਾ ਦੇ, ਮਤਾ ਦੇ, ਬਹੁਤ ਜ਼ੋਰ ਪੈ ਰਿਹਾ ਯਾਰ ਤੁਹਾਨੂੰ।
ਇਹਦਾ ਬਲਾਡਰ ਫਟਾ ਉਧਰਾ, ਸਿੱਧੀ ਗੱਲ ਹੈ, ਇਹ ਨਹੀਂ
ਰੋਕ ਲੈ ਯਾਰ
ਕੋਈ ਨਾ, ਉਹ ਤਾਂ ਮੇਲੇ ਤੇ ਰੋਕਾਂਗੇ ਸਿੱਧਾ।
ਰੁਕਦਾ। ਉਹ ਖਬਰਾਂ ਕਿੰਨੀ ਦੂਰ ਆ ਜੇ ਮੇਲਾ ਯਾਰ?
ਬਾਈ ਬਣ ਕੇ
ਉਹ ਬਸ ਆ ਗਏ ਯਾਰ, ਮਲੇਰਕੋਟਲੇ ਤੋਂ ਬਾਅਦ ਅਹਿਮਦਗੜ੍ਹ, ਅਹਿਮਦਗੜ੍ਹ ਤੋਂ ਛਪਾਰ।
ਤੈਨੂੰ ਐ ਪਤਾ 1 ਘੰਟਾ 36 ਮਿੰਟ ਹੋ ਗਏ ਪਿੰਡੋਂ ਤੁਰਿਆ ਨੂੰ, ਹਾਲੇ
2 ਮਿੰਟ ਤਾਂ ਰੋਕ ਲੈ।
ਕੋਈ ਚੱਕਰ ਨਹੀਂ, ਮਿੰਟ 20 ਦੇ ਦੇ ਬਸ।
ਤੱਕ ਨਹੀਂ ਆਇਆ ਮੇਲਾ। ਹਾਂ ਲਾ ਦੇਗਾ?
ਹਾਂ,
ਲੈ ਚੱਲ 20 ਮਿੰਟ ਦਿੱਤੇ, ਦੇ ਦੀ 20 ਮਿੰਟ ਬਾਈ ਮੁੰਡਿਓ।
ਮੈਂ ਤਾਂ 1 ਮਿੰਟ ਨਹੀਂ ਦੇਣਾ ਚਾਹੁੰਦਾ।
ਤੇਰਾ ਮੂੰਹ ਤੇ ਜ਼ੋਰ ਪੈ ਰਿਹਾ ਬਾਈ।
ਉਹ ਹੋਰ ਰੋਕਦੇ ਨਹੀਂ ਪਰ ਬੋਤਲ ਦੇ ਮਾਂ ਅਗਲਾ ਹੱਥ ਕਰ ਲੈ ਖਾਲੀ ਭੈਣ।
ਓਏ ਵਿੱਚ ਕਰ ਲੈ, ਐਡੀ ਕੀ ਗੱਲ ਆ ਯਾਰ, ਲੋਰ ਦਬਾ ਦਾਂਗੇ ਨਵੀਂ ਸਰਾ।
ਉਹ ਰੋਕ ਲੈ।
ਲੈ ਜਾ ਯਾਰ, ਤੋਰ ਮਾੜੀ ਜੀ ਗੱਡੀ ਓਏ।
ਖੜ ਜਾ ਤੂੰ ਇੱਕ minute.
A few minutes later.
ਲੈ ਵੀ ਮੁੰਡਾ, ਛਪਾਰ ਰਹਿ ਗਿਆ 4 ਕਿਲੋਮੀਟਰ, ਪਹੁੰਚ ਗਏ ਓਏ।
ਇੱਕ ਨੰਬਰ ਕੰਮ ਹੋਈ ਆ।
ਪਹੁੰਚ ਤਾਂ ਗਏ।
ਗ੍ਰੀਨ ਬੋਰਡ ਵਾਲਿਆਂ ਨੇ ਧੱਕ ਮਾਰ ਕੇ, ਉਹ ਕਹਿੰਦੇ ਮੇਲਾ ਛਪਾਰ ਪਹੁੰਚਣ ਦੇ ਜੀ ਆਇਆਂ ਨੂੰ।
ਉਹ ਵਾਹ,
ਲਓ ਜੀ, ਕਹਿੰਦੇ ਸ਼ੁਰੂ ਹੋ ਚੁੱਕਿਆ, ਉਹ ਕਹਿੰਦਾ ਭੀੜ ਚੈੱਕ ਕਰੋ।
ਟ੍ਰੈਫਿਕ ਫੁੱਲ ਆ ਭਾਈ ਉਰੇ ਓਏ। ਹਲੇ 4 ਕਿਲੋਮੀਟਰ ਪਿਆ ਮੇਲਾ। ਪਹਿਲਾਂ ਸੀਸਾ ਸਾਫ਼ ਕਰੀਏ, ਦਰਸ਼ਕ ਦੇਖਣ ਵਾਲੇ ਗਾਲਾਂ ਦੇਣਗੇ ਫੁੱਲ ਆਪਾਂ ਨੂੰ ਵੀ ਦੀਨਾ ਤਾਂ ਹੈ ਨਹੀਂ ਕੁਛ।
ਮਾਰਾ ਫਿਰ ਮੈਂ ਮਾਰੀ।
ਹੋ ਗਿਆ ਪੁਲਸੀਆ। ਮੇਲਾ ਹਜੇ ਭਾਈ ਕਿਲੋਮੀਟਰ ਦੂਰ ਪਿਆ। ਜਾਮ ਬਹੁਤ ਤਕੜਾ ਲੱਗਿਆ ਹੋਇਆ। ਸਾਡੇ ਲਈ ਗੱਡੀ ਤਾਂ ਪਿੱਛੇ ਹੀ ਰਹਿ ਗਈ, ਨਾ ਜਗ੍ਹਾ ਮਿਲ ਰਹੀ ਉਹਨੂੰ ਲਾਉਣ ਨੂੰ। ਮਿਲ ਗਈ ਜਗ੍ਹਾ?
ਮਿਲ ਗਈ ਜਗ੍ਹਾ ਓਏ।
ਮੇਲਾ ਤਾਂ ਬਹੁਤ ਦੂਰ ਆ ਜੇ, 1 ਕਿਲੋਮੀਟਰ ਘੱਟੋ ਘੱਟ।
ਐ ਲਾ ਦੇ, ਐ ਟੇਢੀ ਕਰਕੇ ਸਿੱਧੀ
ਜਸ਼ਨ ਬਹੁਤ ਦੂਰੋਂ ਆਇਆ ਓਏ।
ਸਿੱਧੀ ਲਾ ਦੇ, ਸਿੱਧੀ ਲਾ ਦੇ।
ਓਏ 1 ਕਿਲੋਮੀਟਰ ਦੂਰ ਆ ਹਜੇ ਮੇਲੇ ਨੂੰ।
ਉਹ ਗੱਡੀ ਖੜਾਉਣ ਨੂੰ ਥਾਂ ਨਹੀਂ ਗੱਡੀ ਬਾਈ, ਗੱਡੀ ਬਾਈ, ਗੱਡੀ ਖੜਾਉਣ ਨੂੰ ਥਾਂ ਨਹੀਂ ਮਿਲ ਰਹੀ, ਦੇਖ ਲੈ ਯਾਰ।
ਬਹੁਤ ਵੱਡਾ ਜਾਮ ਆ, ਦੇਖ ਲਾ।
ਬਾਥਰੂਮ ਕਰਕੇ ਆ ਦੇ ਬਾਥਰੂਮ।
ਤੁਸੀਂ ਗਏ ਹੋ, ਤੁਸੀਂ ਜਾਇਓ ਬਾਥਰੂਮ ਬਾਈ, ਉਹ ਕਿਤੇ ਬਲਾਡਰ ਫਟਾਲੋਂ। ਬਿੰਦਰ ਆ ਜਾ, ਚੱਲ ਗਈ ਉਹਨਾਂ ਕੋਲ ਆ ਜਾ। ਓ ਵਾਹ, ਆ ਗਿਆ ਬਾਤ। ਓ ਵਾਹ ਬਾਈ, ਆ ਲੈਂਦੇ ਸਵਾਲ ਓਏ। ਆ ਨੇ ਸਾਰੇ ਜਾਮ ਦੀ ਆ ਵਿਚਾਲੇ ਲਾ ਕੇ ਖੜ ਗਿਆ। ਲੈ ਭੂਪਾ ਵੀ ਤੇਰੀ ਇਕੱਲੇ ਦੀ ਸੜਕ ਆ ਇਹ।
ਲੜਦੇ ਕਰ ਓਏ।
ਆ ਜਾਮ ਦੇਖ ਲੋ ਕਿੱਡਾ ਤਕੜਾ ਲਵਾਤਾ ਮੰਗਰ ਵੀ। ਓ ਆਇਓ ਮੁੰਡੇ ਓਏ। ਓਏ ਕੀ ਆ, ਮੇਲਾ ਹੋ ਗਿਆ, ਨਿਬੜ ਗਿਆ ਉਰੇ?
ਆਰੇ ਦਾ ਸੇਲ ਚੋਂ ਪੂਣੀ ਨਹੀਂ ਕੱਤੀ, ਆਏ ਤਾਂ ਆਇਆ ਵੀ ਨਹੀਂ ਕੁਛ।
ਲੈ ਅੱਛਾ ਜੀ, ਚਲੋ ਫਿਰ ਅੱਗੇ। ਹਲੇ ਤਾਂ ਜਾਮ 'ਚ ਫਿਰੀ ਜਾਂਦੇ ਮੈਨੂੰ ਲੱਗਦਾ।
ਨਾਟਕਾਰ ਲੈ ਲਾ, ਨਾਟਕਾਰ ਲੈ ਲਾ।
ਹੈਂ, ਨਾੜ 11 ਲੈ ਲਾ ਮੂਸੇ ਵਾਲੇ ਬਾਈ ਵਾਲਾ। ਏ ਲਾਲ ਬੱਤੀ ਆ ਗਈ, ਲਾਲ ਬੱਤੀ ਵੀ ਪਹੁੰਚ ਚੁੱਕੀ ਆ ਭਾਈ।
ਸਤਿ ਸ਼੍ਰੀ ਅਕਾਲ ਜੀ।
ਓਏ ਫੁੱਲੜ ਬਾਜੀ ਨਾ ਕਰ ਉਰੇ, ਡਾਂਗ ਪੜਪੜੀ ਚ ਮਾਰਨਗੇ ਤੂੰ।
ਨਾ ਜੀ,
ਹੈਂ ਓਏ ਬਿੰਦਰਾ, ਮੈਨੂੰ ਪਿੰਡ ਕਰੀ ਜਾਣਾ, ਕਹਿੰਦੇ ਰਾਤ ਨੂੰ ਚੱਕ ਕੇ ਮੂੰਹ ਤੁਰ ਪਏ, ਕਹਿੰਦੇ ਮੇਲੇ 'ਚ ਤਾਂ ਕੁਛ ਹੋਣੀ
ਮੈਂ ਤਾਂ ਚੱਲੋ। ਹਾਂ, ਉਰੇ ਮੈਂ ਕਹਣਾ ਆਪਣੇ ਵਰਗੇ 10 ਮੇਲੇ ਇਕੱਠੇ ਕਰਨਾ ਤਾਂ ਨਹੀਂ ਇਕੱਠ ਹੋਣਾ।
ਤਾਂ ਨਹੀਂ ਹੋਣਾ। ਸਹੀ ਗੱਲ ਹੈ, ਹਲੇ ਤਾਂ ਮੇਲੇ 'ਚ ਧੁਰ ਪਹੁੰਚੇ ਬਣੀ ਉਰੀ ਐਡਾ ਜਾਮ ਆ।
ਅਰਜਨ ਢਿੱਲੋਂ ਨੇ ਸਹੀ, ਅਰਜਨ ਢਿੱਲੋਂ ਨੇ ਕੀ ਗੱਲ ਕਹੀ ਸੀ, ਦਿਖਾ ਦੇ ਵੀ ਮੈਨੂੰ ਤੂੰ ਮੇਲਾ ਵੇ।
ਛਪਾਰ ਦਾ ਕਹਿੰਦੇ ਮੇਰੇ ਵੀਰ, ਉਹ ਕਹਿੰਦੇ ਪੁੱਜ ਗਿਆ ਛਪਾਰ ਦੇ ਮੇਲੇ 'ਚ।
ਕਿਆ ਬਾਬੇ
ਚੜੋ ਓਏ ਜਹਾਜ਼ੇ ਚੜਨਾ
ਮੁਲਕ ਦਾ, ਕਿਹੜੇ ਮੁਲਕ ਦਾ ਵੀਜ਼ਾ ਲਾਏਗਾ? America, America, America.
ਹੈਂ Sarpanch country.
ਚੱਲ ਅਮਰੀਕਾ, ਚੱਲ ਕੈਨੇਡਾ ਯਾਰ, ਯਾਰ ਅਮਰੀਕਾ, ਕੈਨੇਡਾ, ਇੰਗਲੈਂਡ, UK, Dubai.
ਆ ਤੇਰੇ ਸਾਥ ਕੇ ਬਾਬੇ ਕੀ ਹਾਲ ਓਏ, ਸਰਪੰਚ ਕੰਟਰੀ ਜਾਣਾ ਜੇ ਚੜ ਸਕਦਾ ਆ ਜਾ।
ਐਦੂ ਕਹਾਣੀ ਜਾਇਆ ਜਾਣਾ ਫਿਰ ਜੇ ਉਰੇ ਖੜ ਕੇ। ਚਲੋ ਅੱਗੇ ਚਲੋ, ਬਣਾ ਮੇਲੇ ਜਾਈਏ ਬਾਬੇ।
ਮੇਲੇ ਜਾਈ।
ਚਲੋ ਬਾਈ ਇਧਰ ਐ ਕਿਹੜਾ ਕ੍ਰਿਸ਼ਨ ਮਰਾਰੀਆਂ ਤੂੰ ਪੁੱਤ। ਉਹ ਖੜ ਜਾ, ਉਹ ਜਾਨ ਲਾਉਣੀ ਪੈਂਦੀ ਐ ਨਲੀ ਵਾਲਿਆ, ਮਰਿਆ ਤਾਂ ਪਿਆ ਆਹ ਤਾਂ ਖਾਲੀ ਐ। ਪੀਪਣੀ ਵਾਲਾ ਦੇ ਯਾਰ ਚੱਜ ਦਾ। ਓਕੇ ਉਹ ਚਲੋ, ਤੂੰ ਵੀ ਲੈਣਾ ਕੁਛ ਪੁੱਤ?
ਆ ਕੀ ਹੈ?
ਆਹ ਤਾਂ ਛਾਤਰੀ ਆ ਜਾ।
ਉਹ ਖੜ ਜਾ।
ਓਏ ਨਹੀਂ
ਫੁੱਲ ਲੱਥ ਹੋ ਰਹੇ ਨੇ ਬਾਈ ਓਏ।
ਓਏ ਲਾਲਾ ਭਾਈ, ਇੱਕ ਗੱਲ ਹੋਰ ਹੈ, ਉਰੇ ਕਿਹੜਾ ਕੋਈ ਜਾਣਦਾ?
ਸਹੀ ਗੱਲ ਹੈ, ਜਿਵੇਂ ਮਰਜ਼ੀ ਗੰਦ ਪਾਓ ਉਰੇ। ਚੱਲ ਬਿੰਦਰਾ, ਦਬਾ ਕੇ ਲਿਆਵਾਂ ਤੈਨੂੰ ਵੀ।
15 ਬਾਜਾ ਮਾਰੀ।
ਚੱਲ। ਲਓ ਜੀ, ਕਹਿੰਦੇ ਇੱਧਰ ਪਹੁੰਚਿਆ ਪਹਿਲਾਂ ਵੀ ਜਵਾਕਾਂ ਵਾਲੇ ਝੂਲੇ ਨੇ ਇੱਧਰ। ਆਹ ਜਿਹੜੀ ਰੇਲ ਗੱਡੀ ਜਾ ਰਹੀ ਹੈ, ਕਹਿੰਦੇ ਉਹ ਚੱਲ ਕੇ ਸਿੱਧਾ ਬੰਬੇ ਲਾਉਂਦੀ ਆ ਇਹ। ਆਹ ਦੇਖ ਸਕਦੇ ਹੋ, ਆਹ ਆ ਗਈ ਬਈ ਕਿਸ਼ਤੀ ਆਪਣੇ ਪਿੰਡ ਦੀ, ਜਿਵੇਂ ਛੋਟੀ ਜਵਾਕਾਂ ਵਾਲੀ।
ਆਪਣੇ ਮੇਲੇ ਏਡੀ ਦਾ ਇਹੀ ਹੈ
ਹਾਂ ਹਾਂ, ਇਹ ਛੋਟੀ ਆ ਫਿਰ, ਬੱਚਿਆਂ ਵਾਲੀ ਆ ਯਾਰ।
ਆਪਣੇ।
ਸਾਰੇ ਝੂਲੇ ਬੱਚਿਆਂ ਵਾਲੇ ਨੇ ਨੇਗਾ।
ਅੱਗੇ ਉਹ ਦੇਖ, ਲਾਈਟ ਕਿੰਨੀ ਨਹੀਂ ਅੱਗੇ।
ਹਾਂ, ਤੁਹਾਨੂੰ ਦਿਖਾਉਣਾ ਅੱਗੇ ਜਾ ਕੇ ਝੂਲੇ ਅਸਲੀ ਆਪਣੇ ਵਾਲੇ ਤਾਂ ਅੱਗੇ ਨੇ ਜੇ। ਆਹ ਦੇਖ ਸਕਦੇ ਹੋ ਭਾਈ ਜਹਾਜ਼, ਇਹ ਸਪੈਸ਼ਲ ਆਰਡਰ ਦੇ ਕੇ ਚਾਈਨਾ ਤੋਂ ਮੰਗਾਏ ਨੇ ਆਪਾਂ। ਸਭ ਤੋਂ ਸੋਹਣਾ ਆਹ ਚੰਡੋਲ ਸਜਾਇਆ ਹੋਇਆ ਬਾਈ, ਇੱਕ ਨੰਬਰ ਆ ਜਮਾ ਲਾਈਟਿੰਗ ਇਹਦੀ। ਆ ਇੱਧਰਲੇ ਵੀ ਠੀਕ ਨੇ। ਆਹ ਫਿਰਦੀ ਆ ਕਿਸ਼ਤੀ, ਉਹ ਕਹਿੰਦੇ ਆਹ ਹੁੰਦੀ ਆ ਕਿਸ਼ਤੀ। ਆਹ ਚਾੜਤੀ ਭਾਈ ਆਸਮਾਨ ਤੇ ਉਹ ਕਿਸ਼ਤੀ ਜੀ। ਆਪਣੇ ਪਿੰਡ ਦਾ ਇੱਕ ਦੀਗਾ ਜਵਾਕਾਂ ਵਾਲਾ ਝੂਲਾ ਵੀ। ਆਹ ਕਿਸ਼ਤੀ ਦੇਖੋ, ਆ ਤੇਰੇ ਸਾਦਕੇ ਤੇਰੇ। ਓਏ ਉਹ ਆ ਗਿਆ 360 ਓਏ, ਉਹ ਚ ਬਿਠਾਉਣੇ ਆ ਓਏ।
ਐਂਡਾ ਕੰਮ।
ਓਏ ਓਏ ਉਹੀ ਫੜ ਲਿਆ ਦੀ ਕੋਈ। ਓਏ 360 ਚ ਬਿਠਾਉਣੇ ਆ, ਲੱਤਾਂ ਤਾਹਾਂ ਕਰਦੇ ਬੰਦਿਆਂ ਦੀਆਂ ਜਮੀ।
ਪਿੱਛੇ ਆਓ ਜੀ, ਸਿਰਾ ਕਰਾ ਨਾ ਹੋਵੇ ਮੈਨੂੰ।
ਉਹ ਕਹਿੰਦੇ ਚੰਡੋਲ ਚ ਚੱਲਦੇ ਆ ਪਹਿਲਾਂ।
ਪਹਿਲਾਂ ਚੰਡੋਲ ਤੇ ਕਿਸ਼ਤੀ ਤਾਂ ਘਰੇ ਜਾਣ ਲੱਗੇ ਚੜਾਂਗੇ ਤਾਂ ਦਿਮਾਗ ਖਰਾਬ ਕਰਦੀ ਆ।
ਹਾਂ ਹਾਂ, ਕੋਈ ਫਾਇਦਾ ਨਹੀਂ ਹੈਗਾ ਕਿਸ਼ਤੀ 'ਚ ਚੜ ਕੇ ਜਾਂ ਇਹ ਚ ਚੜ ਕੇ, ਐਨੇ ਜੇ ਉਛਲਣ ਲਾ ਦੂਗਾ, ਫਾਇਦਾ ਕੀ ਆ?
ਫਿਰ ਬਾਅਦ ਚ ਬੈਠਣ ਹੀ ਆਣਾ ਕਿਸੇ ਨੇ।
ਉਦੋਂ ਬਾਅਦ ਤਾਂ ਕਰੀ ਜਾਵਾਂਗੇ।
ਵੱਡੇ ਦੀ ਚੜੋ, ਵੱਡੇ ਦੀ ਚੜੋ।
ਪਹਿਲਾਂ ਚੰਡੋਲ 'ਚ ਚਲੋ।
ਭਿੱਜ ਗਏ ਭਾਈ, ਭਿੱਜ ਗਏ।
ਗਰਮੀ ਵਾਲੀ ਆ, ਬੰਦੇ ਵਾਲੇ ਨੇ ਉਰੇ। ਲੈ ਲੀਆਂ ਭਾਈ ਟਿਕਟਾਂ ਚੰਡੋਲ ਦੀਆਂ ਓਏ। ਸਭ ਤੋਂ ਬੜਾ ਚੰਡੋਲ ਆ ਕਹਿੰਦੇ ਜਿਹੜਾ
ਚੁੱਕਾ ਕਰਦੇ ਨੇ, 100 ਦੀ ਦਿੱਤੀ ਆ।
ਪਿੰਡ ਵਾਲੇ ਚ 50 ਦੀ ਟਿਕਟ ਜੀ, ਉਰੇ 100 ਦੀ ਦਿੱਤੀ ਇੱਕ। ਸਭ ਤੋਂ ਵੱਡਾ ਚੰਡੋਲ ਆ ਕਹਿੰਦੇ। ਭਰਾ ਹੋਏ ਮਾੜਾ ਜਿਹਾ ਦਿਖਾਈ। ਓਏ ਬੱਸ ਕਰ, ਪੀੜੇ ਬਹੁਤ ਇੱਥੇ ਤਾਂ। ਲਾ ਵੀ ਇਹਦੇ ਚੜਨ ਜਾ ਰਿਹਾ ਓਏ। ਓਏ ਕੀ ਹੋ ਰਿਹਾ ਓਏ, ਸ਼ਰਾਬੀ ਆ ਹੋ ਗਏ ਭਾਈ ਚੰਡੋਲ ਕਣੀ ਮੁੰਡੇ ਦਾ ਓਏ।
ਓਏ ਬਈ ਇਹ ਮਾਰੂ ਓਏ ਤੇਰੀ ਭੈਣ।
ਹੈਂ, ਬਹੁਤ ਡਾਵਲਾ ਓ ਜਸ਼ਨ। ਰੋਕ ਰੋਕ, ਸਵਾਦ ਆ ਬਾਈ ਫੁੱਲ ਓਏ। ਜਿਹੜੇ ਘਰੇ ਬੈਠੇ ਨੇ ਤਾਂ ਫੇਲ ਨੇ ਜਮੀ।
ਜੇ ਇਹ ਖੁੱਲ ਗਿਆ ਨਾ, ਰੋਡ ਤੇ ਜਾ ਕੇ ਰੁਕੂ ਇਹ।
ਹਾਂ, ਬਹੁਤ ਨਜ਼ਾਰਾ ਬਾਈ ਉਰੇ ਤਾਂ ਓਏ। ਜਿਹੜੇ ਨਹੀਂ ਪਹੁੰਚੇ ਉਹ ਵੀ ਪਹੁੰਚੋ, ਮੈਂ ਤਾਂ ਕਹਿਣਾ ਯਾਰ।
ਬਹੁਤ ਤੇਜ਼ ਜਾਂਦਾ ਤਾਂ ਓਏ।
ਇਹਦਾ 30 30 ਲੱਖ ਰੁਪਇਆ ਲੈ ਜਾਣਗੇ ਜੇਬਾਂ 'ਚ ਪਾ ਕੇ। ਇਹ ਖਾਜੂ ਸਾਰਾ 200 ਕਰੋੜ ਰੁਪਇਆ ਖਾਜੂ ਮੇਲਾ।
ਹਾਂ।
ਕਿੰਨਾ ਕੁੱਟ ਰਹੇ ਹੋ ਡੇਲੀ ਦਾ, ਕਿੰਨਾ ਲੱਖ?
2-3 ਲੱਖ ਵੀਰੇ ਕੁੱਟੀ।
ਕਿਉਂ, ਤੈਨੂੰ ਕੀ ਕਿਹਾ ਸੀਗਾ?
ਆ ਤੇਰੇ ਸਾਥ ਕੇ ਓਏ, ਤੇਰੇ ਜਾ ਸਰਾ ਕਰਾ ਰੱਖਿਆ ਮੁੰਡੇ ਨੇ ਕਹਿੰਦੇ।
3 ਲੱਖ ਕੁੱਟਦਾ ਡੇਲੀ ਦਾ। ਓਏ ਉਹੀ ਨਹੀਂ ਪਾਏ ਹੋਏ ਕਾਲੇ ਪਰਨੇ, ਫੁੱਦੂ ਗੱਲ ਨਹੀਂ ਹੈਗੀ।
ਸਹੀ ਗੱਲ ਆ, ਬਾਉਂਸਰ ਹੈ ਓਏ ਤਾਂ। ਲਾਈਟਾਂ ਕਾਹਤੋਂ ਬੰਦ ਕਰਤੀਆਂ?
ਲਾਈਟਾਂ ਹੋ ਗਈਆਂ ਬੰਦ, ਚੱਲਣਗੀਆਂ ਜਦੋਂ ਚੱਲੂਗੀ।
ਫੇਰ ਚਲਾਉਂਗੇ, ਬਿਜਲੀ ਦਾ ਬਿੱਲ ਆਉਂਦਾ ਹੁਣ, ਨਾਲੇ ਰੈਂਟ ਵੀ ਭਰਨਾ। ਸਹੀ ਗੱਲ ਆ। ਕਹਿੰਦਾ 2-3 ਲੱਖ ਰੁਪਇਆ ਕੁੱਟ ਰਿਹਾ ਡੇਲੀ ਦਾ। ਕਾ ਉਰੀ ਲੱਗ ਜਾ ਓਏ, ਮਿਲੀ ਕੀ ਮਾਂ ਦਾ ਫੌਜ ਚੋਰੇ ਲੱਗ ਜਾ।
ਓਏ 7 ਦਿਨਾਂ 'ਚ 1 ਲੱਖ ਲੈ ਕੇ ਕੁੱਟ ਕੇ ਓਏ।
ਮੈਂ ਤਾਂ ਆਪ ਹੀ ਕਹਿਣਾ।
ਪਰਾ ਹੋ ਜਾ ਜਰਾ ਤੇਰੇ ਸਾਥ ਕੇ। ਆ ਜਿਹੜੇ ਚਾਰੇ ਵਾੜਦੇ ਨੇ ਇੱਕ ਚ ਸਵਾਦ ਬਾਬੇ ਵੱਖਰਾ ਹੀ ਆ ਓਏ। ਓਏ ਕੀ ਹਾਲ ਨੇ ਬਾਈ? ਆ ਤੇਰੇ ਸਾਥ ਕੇ ਘਰ ਚਲੀ ਬੈਠਾ ਦਾ, ਇਹ ਠੋਕੂ ਕਿਸੇ ਨੂੰ ਅੱਜ ਓਏ।
ਭਾਈ ਉਹ ਬਾਬਾ।
ਓ ਬਾਈ, ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਤੈਨੂੰ ਪਤਾ ਹੀ ਨਹੀਂ। ਮਾਰ ਬਾਜਾ ਬੁੱਝਾ, ਇਹਨੂੰ ਕਿਉਂ ਫੜਾਤਾ ਓਏ? ਤੈਨੂੰ ਬਾਜਾ ਫੜਾਤਾ, ਹੱਥ ਪਾ ਕੇ ਬਹਿ ਗਿਆ।
ਓਏ, ਤੇਰਾ ਪਹਿਲੀ ਲੀਗ ਵਾਲਾ ਹੋਣ ਵਾਲਾ ਹੋ ਗਿਆ।
ਓਏ ਉਹਦਾ ਬਹੁਤ ਵੱਡੀ ਆ ਓਏ, ਉਹਦੇ ਵੀ ਤਾਂ ਲੈ।
ਮੁੱਕਦੀ ਮੁੱਕੂ ਗੇੜਾ ਆ, ਜਦੋਂ ਸਾਈਕਲ ਆੜਾ ਦਾ ਸਵਾਦ ਆ ਜੂ ਓਏ।
ਇਹ ਲੈ ਚਲਾ ਚਲਾ ਤੇ ਨਾ ਦੇਖੋ।
ਬਾਈ ਸਵਾਦ ਆ ਰਿਹਾ।
ਠੀਕ ਆ, ਇਹਦਾ ਭਾਈ ਬਣ ਕੇ ਉਲਟੀ ਨਾ ਕਰਿਓ ਕੋਈ ਉੱਪਰ ਯਾਰ। ਅਸੀਂ ਨਹੀਂ ਕਰਦੇ, ਸਾਡੇ ਤੇ ਨਹੀਂ ਹੈਗਾ ਕੋਈ।
ਓਏ ਉਲਟੀ ਵਾਲਾ ਕੋਈ ਨਹੀਂ ਸਾਡੇ ਤਾਂ। ਆ ਇੱਕ ਬੰਦਾ ਮਾਰ ਸਕਦਾ ਉਲਟੀ ਕੱਲਾ। ਓਏ ਬਾਈ ਕਹਿੰਦਾ ਉਲਟੀ ਨਾ ਮਾਰ ਦਿਓ ਭਾਈ ਬਣ ਕੇ ਤੇ ਓਏ, ਚੰਗਾ ਬੇਇੱਜ਼ਤੀ ਨਾ ਕਰਾ ਦੀ। ਇੱਧਰ ਦਿਖਾ ਮਾੜਾ ਜਿਹਾ ਓਏ, ਬਹੁਤ ਤਕੜਾ ਵਿਊ ਆ ਭਾਈ ਮੇਲੇ ਦਾ ਓਏ। ਗਰਦ ਕੱਢੀ ਹੋਈ ਆ ਭਾਈ, ਉਰੋਂ ਪਤਾ ਲੱਗਦਾ ਵੀ ਮੇਲਾ ਦਾ ਆਹੀ ਆ।
ਕੀ ਕਹਿੰਦਾ ਇਹ?
ਕਿਵੇਂ
ਉਰੇ ਗੇਟ ਹੋਣਾ ਚਾਹੀਦਾ।
ਕਿੱਥੇ? ਉਰੇ ਇੱਧਰ ਵੀ ਖਾਲੀ ਆ, ਇੱਧਰ ਵੀ ਖਾਲੀ ਆ। ਹੈਂ, ਡਰ ਲੱਗ ਰਿਹਾ? ਤਾਰ ਦਿੰਨੇ ਆ।
ਥੱਲੇ ਦੇਖ ਕੇ ਤਾਂ ਚੱਕਰ ਆਉਂਦਾ ਭੈਣ ਦਾ ਯਾਰ। ਦੇਖੀ ਮੜਾ, ਦੇਖੀ ਥੱਲੇ।
ਬਹੁਤ ਉੱਚੇ ਫਿਰਦੇ ਆ ਬਾਬੇ ਓਏ। ਕਿਉਂ ਉਸਤਾਦ,
ਕਿਵੇਂ ਮਾਹੌਲ ਤੇਰੇ ਸਾਥ ਕੇ ਤਾਂ
ਓਕੇ ਰਿਪੋਰਟ? ਕਿਰਚ ਲਈ ਬੈਠਾ ਭਾਈ ਝੋਟੀ ਦਾ ਓਏ।
ਪਕੜਾ ਇੱਧਰ ਹੋਏ।
ਓਏ ਆ ਤਾਂ ਜਮੀ ਛੋਟੇ ਜਿਹੇ ਲੱਗ ਰਹੇ ਨੇ ਓਏ ਚੰਡੋਲਾ। ਮੇਰੀ ਗੱਲ ਸੁਣ ਲਾ ਓਏ ਜਸ਼ਨਾ, ਚੰਡੋਲ ਤੇ ਚੜ ਕੇ ਦੂਆ ਟੇਡੇ ਜਿਹੇ ਤੇ ਚੜਾਂਗੇ, ਇਹ ਤੇ ਚੜਾਂਗੇ, ਸਵਾਦ ਬਹੁਤ ਬਾਬੇ। ਕਈ ਬੰਦੇ ਕਹਿੰਦੇ ਮੇਲੇ 'ਚ ਕੁਛ ਨਹੀਂ ਹੋਣਾ ਰਾਤ ਨੂੰ। ਆਹ ਦੇਖ ਸਕਦੇ ਹੋ ਬਈ, ਪੈਰ ਧਰਨ ਨੂੰ ਵੀ ਥਾਂ ਨਹੀਂ ਹੈਗੀ। ਜਿਹੜੇ ਝੂਲਿਆਂ ਤੇ ਚੜ ਰਹੇ ਨੇ ਉਹ ਅੱਡ ਨੇ ਬੰਦੇ। ਆਹ ਲਾ ਉਲਟੀਆਂ ਓਏ, ਇੱਧਰ ਦਾ ਖਤਰਨਾਕ ਝੂਲੇ ਨੇ ਬਈ ਸਾਰੀ। ਆਹ ਕੂਆ ਜਿਹਾ ਆ ਗਿਆ।
ਦੇਤੀ ਮੁੰਡਿਓ ਰੇਸ ਓਏ।
ਓਏ ਓਏ, ਬਹੁਤ ਵੱਡਾ ਬਾਈ ਓਏ।
ਓਏ ਓਏ
ਓਏ, ਆ ਵੀ ਦਾ ਵੇਖ ਲਾ।
ਓਏ ਦੀ ਬਣਾਵਾ ਠੀਕ ਆ।
ਓਏ ਏ ਲੈ, ਏ ਆ ਗਿਆ ਓਏ, ਏ ਲੈ।
ਉਹ ਮਰ ਗਿਆ ਓਏ। ਓਏ ਓਏ, ਤੇਰੇ ਕਣੀ ਗੇਟ ਜਾ ਬਣੀ ਬਾਬੇ।
ਖੜ ਜਾ, ਹੁਣ ਆਊਗਾ।
ਓਏ ਸੇਖਰ ਦਾ ਸਵਾਦ ਏ ਵੱਖਰਾ ਬਾਬੇ। ਓਏ
ਓਏ
ਓਏ, ਸਾਡਾ ਬੰਦਾ ਉਲਟੀ ਮਾਰੂ ਓਏ। ਓਏ ਤੇਜ਼ ਕਰ ਰੱਖਿਆ ਓਏ।
ਬਾਈ ਵੱਡਾ ਹਲੇ ਦਾ ਭਜਾਇਆ ਨਹੀਂ, ਕਾਫੀ ਵੱਡਾ ਯਾਰ ਇਹਦਾ।
ਹਾਂ,
ਓਏ ਨਹੀਂ,
ਕੀ ਹੋ ਗਿਆ?
ਹਲੇ ਤਾਂ ਭਜਾਇਆ ਨਹੀਂ। ਇਹ ਲੈ, ਇਹ ਆ ਤੇਰੀ ਬਾਈ ਓਏ, ਆਵਾ ਮਾ ਓ ਮਰ ਜਾ ਓਏ।
ਉਹ ਮਰਿਆ ਪਿਆ ਜਮੀ।
ਓਏ ਓਏ, ਹਟ ਜਾ ਓਏ, ਇਹ ਲੈ।
ਆ ਆ ਓਰੇ ਓ ਬਾਬੇ ਜਰਾ ਓਏ। ਆ ਉਲਟੀ ਆ ਰਹੀ ਆ।
ਤੇਰੀ ਰੇਸ, ਤੇਰੀ ਰੇਸ।
ਵਧੋ ਵਧੋ, ਆਇਓ ਪੂਰੇ ਕਿ ਨਹੀਂ ਵਧੋ।
ਓਏ
ਫੁੱਲ ਕਮਾਈ ਆ, ਫੁੱਲ ਬਾਈ ਓਏ, ਲੱਖਾਂ ਚ ਕਮਾਈ ਆ। ਚਲੋ ਉੱਪਰ ਓ, ਚਲਾਓ ਭਾਈ ਮਰੂਤੀ ਮਰਾਤੀ ਕੋਈ। ਆਇਓ ਆਇਓ ਕਰਾਂ ਚਾੜ ਲਾ ਮੋਟਰ। ਓਏ ਬਾਬੇ ਕਿੰਨਾ ਓਏ ਓਏ
ਓ ਚਾਚੇ,
ਕਰਨਗੇ ਭਾਈ ਓਏ, ਓਏ ਮੂਦੀ ਕਰਨਗੇ।
ਬਰਾਈ ਬਰਾਈ ਕਿਨੂੰ ਕਹਿੰਦਾ ਪਾਪੇ ਆਏ
ਓ ਚਾਚੇ,
ਤੇਰਾ ਚਾਚਾ ਬਾਈ ਉਰੇ। ਅੱਛਾ ਅੱਛਾ,
ਓ ਚਾਚੇ ਆ ਜਾ ਓਏ।
ਓਏ ਆਇਆ ਚਾਚੇ ਓਏ। ਓਏ ਇਹਨੇ ਗੰਦ ਪਾ ਰੱਖਿਆ ਕੱਲੇ ਨੇ, ਉਹਦਾ ਥਾਪੜੇ ਲਾ ਦੇ। ਬਿੰਦਰ ਖਤਰਨਾਕ ਹੁੰਦਾ ਉਹ ਝੂਲਾ ਇਹ ਤਾਂ।
ਪਹਿਲਾ ਗੇਅਰ ਪਾ ਲਾ, ਉਦੋਂ ਬਾਅਦ 'ਚ ਦੂਜਾ ਵਾਲਾ, ਤੀਜਾ ਵਾਲਾ ਟਾਪ ਪਾ ਦੇ, ਘੁਮਾ ਦੇ ਭੈਣ।
ਹਾਂ, ਧਰਤੀ ਨਾਲ ਟੱਚ ਹੋ ਕੇ ਮੋੜ ਦਿੰਦੇ ਬੰਦੇ ਨੂੰ ਜਮੀ। ਇਹ ਮੈਨੂੰ ਲੱਗਦਾ ਬਾਈਆਂ ਦੀ ਬਣਦੀ ਨਹੀਂ ਪਰਲੇ ਝੂਲੇ ਨਾਲ, ਇਹਨਾਂ ਨੇ ਅੱਡੇ ਲਾਏ ਹੋਏ ਨੇ ਝੂਲੇ ਆਪਦੇ। ਚੜਨਾ ਹੋਵੇ ਤੇ ਟੇਢੇ ਜਿਹੇ ਤੇ
ਇਹਦਾ ਉਲਟੀ ਨਾਲ ਦੀ ਨਾਲ ਆਉਂਦੀ ਐ।
ਉਹ ਬਿੰਦਰਾ ਚੜਨਾ ਤੇ ਉਹ ਟੇਢੇ ਜਿਹੇ ਤੇ ਜਾਸ਼ਨਾ ਆਪਾਂ ਚੱਲਾਂਗੇ ਤੇ ਇਹ ਤੇ ਚੱਲਾਂਗੇ, ਕੁਝ ਨਹੀਂ ਹੁੰਦਾ, ਸਵਾਦ ਫੁੱਲ ਆਊ ਤੇ।
ਇਹਦਾ ਪੜਛਾਲ ਲਾ ਦੂ, ਠੀਕ ਹੈ, ਇਹਦਾ ਮਾਰ ਦੂ, ਇਹਦਾ ਪੜਛਾਲ ਲਾ ਦੂ। ਚੜ ਗਿਆ ਜੀ ਬੰਦਾ ਕਰਾ।
ਆ ਗਈ ਭਾਈ ਕਹਿੰਦੇ ਇਹ ਲੈ ਖਿੱਚਦੇ ਖਿੱਚਦੇ ਪੈਣੇ ਖਿੱਚਦੇ ਕਰਾਂ ਮੋਟਰਸਾਈਕਲ ਜਾ।
ਤੇਰੇ ਸਾਲ ਕੇ ਤੇਰੇ। ਓ ਜ਼ਮੀਨ ਟੁੱਟੀ ਮਰਨੋਂ ਭਾਈ ਓਏ। ਓਏ ਕੁੜੀ ਆ ਓਏ ਨਾਲੇ। ਓਏ ਮਰ ਜੋ ਨੱਕ ਡਬੋ ਕੇ ਨਾਲੇ ਹੋ ਰਿਹਾ ਓਏ। ਸਿਰਾ ਕਰਾ ਰੱਖਿਆ ਭਾਈ ਕੁੜੀ ਨੇ ਓਏ। ਓਏ ਨੋਟ ਫੜਾ, ਨੋਟ ਫੜ। ਆ ਤੇਰੇ ਨਾਖਰੇ ਤੇਰੇ। ਓਏ ਨੋਟ ਕੱਢ, ਨੋਟ, ਨੋਟ ਕੱਢ, ਨੋਟ ਕੱਢ। ਓਏ ਕੱਢ ਨੋਟ ਇੱਕ ਦਾ। 50 ਦਾ ਦੇ, 50 ਦਾ। ਚੱਲ ਚੱਲ ਕਰਾਂ। ਆ ਲੈ ਜਾ ਭੈਣੇ ਫੜ ਕੇ। ਆ ਤੇਰੇ ਨਖਰੇ ਤੇਰੇ। ਏ ਡੁੱਕੜਾ। ਏ ਆ ਗਈ ਓਏ। ਓ ਲੈ ਗਈ। ਸਿਰਾ ਓਏ, ਸਿਰਾ ਕਰਾਤਾ ਸਿਰਾ। ਬੋਟ ਲੈ ਕੇ ਆ ਗਈ ਭਾਈ ਗੁੱਡੀ ਓਏ। ਲੈ ਪਰਾਂ ਹੋਇਓ ਕਰਾਂ। ਓਏ ਬੋਲ।
ਕਲਾਸਿਕ ਆ ਗਿਆ, ਕਲਾਸਿਕ, ਕਲਾਸਿਕ।
ਹੈ ਕਲਾਸਿਕ ਚੜੂ ਫਿਰ ਉੱਪਰ।
ਉਹ ਆ ਗਿਆ ਵਾ ਕਿੰਗ।
ਉਹ ਚੁਰਲੂ ਕਹਿੰਦਾ ਮੈਂ ਵੀ ਨਾਲੇ ਜਾਊਂ।
ਭਾਈ ਓਏ।
ਓਏ ਤੂੰ ਕੀ ਕਰਦਾ ਉਰੇ? ਓਏ ਚੱਲ ਓਏ ਅੰਦਰ। ਤਿੰਨ ਜਾਣੇ ਆਉਣਗੇ। ਏ ਲੈ ਆ ਜਾ ਭੈਣੇ, ਆ ਜਾ। ਓਏ ਹਵਾ ਦੇ ਕੇ ਜਾਂਦੇ ਨੇ ਭਾਈ ਪੂਰੀ। ਉਹ ਚਾਰ ਦਾ ਬੁਲਟ ਓਏ। ਸਰਾ ਓਏ ਸਰਾ।
ਓ ਬਾ ਓਏ ਸ਼ੇਰ ਵਗਿਆ।
ਛਾ ਗਏ ਓਏ ਝੋਟਿਓ। ਓਏ ਹੱਥ ਜੱਟ ਕਹਿੰਦੇ ਬੁਲਟ ਦੇ ਭਾਈ। ਹੈਂ ਆਏ ਕੀ ਅਰਜਨਾ ਭੈਣ ਦਾ ਜਰਾ।
ਕਿਹੜੇ ਦਾ ਨਾਮ ਹੈ ਬੋਲ? ਇੱਧਰ, ਇੱਧਰ ਆਵਾ, ਇੱਧਰ ਆਵਾ।
ਲਾ ਲਾ ਸੰਤਰੀ ਦੇ ਲਾ ਚੱਲ। ਇਹ ਫੇਲਾ
ਫੜ ਜਾ ਦੁਬਾਰਾ ਲਾ। ਮੈਨੂੰ ਲੱਗ ਗਿਆ ਪਤਾ ਕਿਹੜੇ ਮੈਨੂੰ ਲੱਗ ਗਿਆ ਪਤਾ।
ਹੈਂ ਆਹੋ ਪੰਨਤਾ ਓਏ।
ਓਏ
ਮੈਂ ਕਹਿਣ ਲੱਗਾ ਸੀ, ਮੈਂ ਜੇ ਲਾਤਾ ਮੂਤਰਾ ਦਾੜੀ ਬਣਾ ਦੂੰ।
ਬੋਲ ਕਿਹੜੇ ਦਾ ਨਾਮ ਹੁਣ ਦੱਸ।
ਹੈਂ
ਓਏ ਆ ਬੇੜਾ ਮਾਰ ਮਾਰਦਾ ਬੋਲ ਉਹੀ ਪੰਨਾ। ਫੜ ਜਾ, ਲੈ ਆ ਫੜੀ ਕੈਮਰਾ ਫੜ ਮਾੜਾ ਜਿਹਾ। ਕਿਹੜਾ ਕਿਹਾ ਜਲਦੀ?
ਆਏ ਕੀ ਅਰਜਨਾ ਓਏ, ਮੂਤ ਨਾਲ ਦਾੜੀ ਬਣਾ ਦੂੰਗਾ ਜੇ ਤੂੰ ਐਕਦੀ ਲਾ ਗਿਆ ਓਏ।
ਕਿਹੜਾ ਬੋਲ?
ਆ ਪੀਜੇ ਜਿਹੇ ਦੇ ਲਾ, ਪੀਲੇ ਜਿਹੇ ਦੇ। ਆ ਪੀਲਾ ਪੀਜਾ ਜਾ।
ਕਿਹੜਾ ਆਹਾ?
ਹਾਂ ਇਹਦੇ ਲਾ ਲਾਗਾ, ਇਹਦੇ ਹੀ ਲੱਗਦਾ ਬੱਤਾ।
ਲਾਗਾ ਓਏ, ਹੁਣ ਲਾਈ ਲੈ ਆ ਬਹਾਨੇ ਜਿਹੇ ਨਾਲ ਲਾ, ਫੁੱਟਦਾ ਨਹੀਂ ਉਹ। ਇਹ
ਤਰੀ ਤੋਂ ਬੋਲਣ ਦੇ।
ਤਰੀ ਦੋ ਕ ਫੁੱਲ ਪਤਾਸੇ।
ਓਏ ਉਹ ਦੂਜਾ ਫਿਰਦਾ ਨਹਾਉਣ ਵਾਲਾ, ਮੱਗ ਲਈ ਫਿਰਦਾ।
ਮੱਗ ਵੀ ਨਹਾਉਣ ਵਾਲਾ, ਨਾਲੇ ਟੋਬੇ ਵਾਲਾ ਪਾਣੀ ਆ। ਲਓ ਜੀ, ਦੇਖ ਕੇ ਪੂਰਾ ਮੇਲਾ ਕਰਕੇ ਪੂਰਾ ਇੰਜੋਏ, ਮੁੰਡੇ ਚੱਲੇ ਨੇ ਘਰ ਨੂੰ। ਕਿਵੇਂ ਰਿਹਾ ਮੇਲਾ?
ਬਹੁਤ ਵਧੀਆ, ਇੱਕ ਨੰਬਰ, ਇੱਕ ਨੰਬਰ।
ਇੱਕ ਨੰਬਰ ਰਿਪੋਰਟ ਆ। ਕਿਉਂ ਓਏ?
ਬਾਈ ਮਹਿੰਗਾਈ ਦੁੱਗਣੀ ਕਰ ਰੱਖਿਆ, ਦੁੱਗਣੀ।
ਮਹਿੰਗਾਈ ਤਾਂ ਆ, ਫਿਰ ਚੀਜ਼ ਵੀ ਉਹੋ ਜੀ। ਕਿਵੇਂ ਰਿਹਾ ਮੇਲਾ ਊਂ?
ਜਮੀ ਮੌਤ ਮੌਤ, ਪਸੀਨਾ ਦੇਖ ਸਕਦੇ ਹੋ।
ਹੈ ਸਹੀ ਗੱਲ ਆ, ਭਿੱਜਿਆ ਪਿਆ ਬਾਬੇ। ਇੱਕ ਨੰਬਰ ਆ ਹਨਾ ਮੇਲਾ ਯਾਰ।
ਬੇਲਪੁਰੀ ਖਾਣਾ ਮੈਂ।
ਨਾ ਉਹੀ ਨਹੀਂ ਕਹਿੰਦੇ ਵੀ ਪੰਜਾਬ ਦਾ ਨੰਬਰ 1 ਮੇਲਾ ਛਪਾਰ ਦਾ ਮੇਲਾ, ਸਭ ਤੋਂ ਵੱਡਾ ਮੇਲਾ ਬਾਈ, ਦੇਸ਼ਾਂ ਵਿਦੇਸ਼ਾਂ 'ਚ ਦੁਨੀਆ ਪਹੁੰਚਦੀ ਉਰੇ।
ਪਾਰ ਦਾ ਮੇਲਾ ਕਿੰਗ ਹੈ। ਲਾਈਟ ਦੇਖ ਲੈ, ਸਾਰੇ ਪਿੰਡ ਦੀ ਵੋਲਟੇਜ ਖਿੱਚ ਰਹੀ ਹੈ ਲਾਈਟ ਨੇ।
ਸਹੀ ਗੱਲ ਆ।
ਐਂ ਵੀ ਦੱਸ ਵੀ 2000 ਲੱਗ ਗਿਆ।
ਐਵੇਂ ਵੀ ਦੱਸਦੇ ਵੀ 3500 ਰੁਪਏ ਲੱਗ ਗਿਆ।
ਹਾਂ, ਕਿੰਨੇ 'ਚ ਭਿੜ ਕੇ? 3500 ਤੇ 1000, 4500 'ਚ ਭਿੜ ਗਿਆ ਮੇਲਾ।
ਬਹੁਤ ਪੈਸੇ ਬਾਈ
ਪੁਲਿਸ ਵਾਲੇ ਦੇ ਕੇ ਗੇੜਾ ਭਾਈ ਜਾਂਦੇ ਜਾਂਦੇ ਕਹਿੰਦੇ ਬਾਈ ਰੇੜੀਆਂ ਰੂੜੀਆਂ ਜਿਹੀਆਂ ਚੱਕੋ, ਲਾਈਟਾਂ ਕਰੋ ਬੰਦ, 10 ਵੱਜ ਗਏ।
10 ਵਜੇ ਦਾ ਨਿਬੜਿਆ ਪ੍ਰੋਗਰਾਮ।
ਹੈਂ
ਓਏ 5 ਮਿੰਟਾਂ ਨੂੰ ਚੰਡੋਲ ਵਾਲੀ ਵੀ ਪੁੱਜਣ ਵਾਲੀ ਆ ਲਾਈਟ।
ਨਾ ਨਾ, ਕਹਿੰਦਾ 10 ਵੱਜ ਗਏ, ਐਂ ਕਰੋ, ਕਹਿੰਦਾ ਘਰ ਤੋਂ ਰੇੜੀਆਂ ਤੋਂ ਲਾਈਟਾਂ ਬੰਦ ਨਹੀਂ ਅਸੀਂ ਕਰਾਂਗੇ।
ਨਾ ਚੰਡੋਲ ਵਾਲੇ ਦੀ ਵੀ ਹੋਣ ਵਾਲੀ ਆ ਲਾਈਟ ਬੰਦ।
ਇੱਕ ਵਾਰ ਹੋਰ ਵੀ ਦੇ ਕਰਾ ਦੇ ਸਰਾ।
ਗੂਗਲ ਪੇ ਚੱਲਦਾ, ਗੂਗਲ ਪੇ।
ਟੈ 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 ਟੈ
ਆਏ
ਹੋ ਗਿਆ।
ਟੈ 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 ਸਰਾ ਓਏ
ਆਹਾ ਨੌਕੇ ਟੂਣਾ
ਨੋਕੀਆ ਟੱਚ ਉਹ ਨਰੀ
ਤੇਰਾ ਸਾਥ ਕੇ।
ਹੋਰ ਕਿਹੜੀ ਹੁੰਦੀ ਆ?
ਹੋਰ ਕਿਹੜੀ ਹੁੰਦੀ ਆ? ਹੋਰ ਕਿਹੜੀ ਹੁੰਦੀ ਆ? ਇੱਕ ਹੋਰ ਉਹ ਤੂੰ, ਹਾਂ ਹਾਂ, ਉਹ ਮੈਨੂੰ ਫੜਾ ਵਾ ਬਸ ਜਾ ਤੂੰ ਆ ਫੜ ਬਾਜ।
ਆ ਕਰਨਗੇ ਬਾਈ ਘੱਟੋ ਘੱਟ ਕਰੋੜ ਰੁਪਏ ਦੀ ਕਮਾਈ 7 ਦਿਨਾਂ 'ਚ।
7 ਦਿਨ ਅੱਜ ਹੀ ਕਰਨਾ ਹੀ, 7 ਦਿਨਾਂ ਦਾ ਕੀ ਅੱਜ ਹੀ ਕਰਨਾ ਹੀ, ਗੱਡੀ ਤਾਂ 1000 ਖੜੀ ਹੈ,
ਫੁੱਲ ਭਰਿਆ ਪਿਆ ਹੈ। ਸਹੀ ਗੱਲ ਆ, ਇੱਕ ਨੰਬਰ ਢਾਬਾ ਜਮੀ ਇਹ।
ਤਾਂ ਹੀ ਲਾ ਹੋਇਆ ਦੀ ਬੋਰਡ।
ਆਪਾਂ ਕਿੱਥੇ ਜਾਂਦੇ ਹੁੰਦੇ ਜਦੋਂ ਅੰਮ੍ਰਿਤਸਰ ਜਾਂਦੇ ਹੁੰਦੇ ਮਨਾ ਜਦੋਂ ਰੁਕਦੇ ਹੁੰਦੇ ਆ ਤੇ ਵਾਪਸੀ ਤੇ।
ਇਹਦਾ ਇੱਕ ਨੰਬਰ ਆਇਆ। ਅਜੇ ਭੁੱਖ ਨਹੀਂ ਹੈਗੀ, ਉੱਥੇ ਮੇਲੇ 'ਚ ਬੜਾ ਕੁਝ ਖਾ ਲੈਣਾ, ਰੋਟੀ ਪੱਕਾ ਖਾ ਕੇ ਜਾਂਦਾ।
ਹੋਰ ਤੁਹਾਨੂੰ ਕਹੀਦਾ ਹੈਗਾ ਵੀ ਰਸਤੇ 'ਚ ਖਾ ਲਾਂਗੇ। ਲਓ ਜੀ, ਸੰਗਰੂਰ ਪਹੁੰਚ ਚੁੱਕੇ ਆਂਗੇ, 12 ਵਜੇ ਪੈਣੇ ਆ ਰਾਤ ਦੇ, ਤੇ ਖਾਣ ਨੂੰ ਕੁਛ ਨਹੀਂ ਮਿਲਿਆ ਉਰੇ ਸਾਨੂੰ।
ਸਾਰਾ ਖਾਲੀ ਪਿਆ।
ਆ ਵੀ ਬਾਈ ਬੰਦ ਕਰਕੇ ਚੱਲਿਆ ਦੀ, ਇਹਨੂੰ ਖਿਲਾਇਆ ਵੀ ਦੁਬਾਰੋਂ ਭਾਈ ਬਣ ਕੇ ਵੀ ਸਾਡੇ ਵਾਸਤੇ ਕੁਛ ਤਾਂ ਬਣਾ।
ਘਰੋਂ ਵੀ ਜੂਤ ਪੈਂਦੇ, ਕੁਛ ਨਹੀਂ ਹੈਗਾ।
ਹੈਂ ਘਰੇ ਤਾਂ ਐਂ ਕਹਿੰਦੇ ਵੀ ਐਂ ਕਰੋ ਸਵੇਰੇ ਚਾਹ ਪੀ ਲਿਓ, ਹੁਣ ਨਹੀਂ ਕੁਛ ਹੈਗਾ।
ਹੋਰ
ਕਰਦੀ ਬਲੌਗ ਦੀ ਸਮਾਪਤੀ।
ਨਾ ਮੌਲਾ ਉਹਦੇ ਸਮਾਪਤੀ ਹੈ, ਖਾਲੀ ਤਾਂ ਹੋ ਗਿਆ ਬਾਜ਼ਾਰ ਸਾਰਾ।
ਖਾਲੀ ਤਾਂ ਹੋ ਗਿਆ ਵੀ ਯਾਰ, ਆਪਾਂ ਵੀ ਚੱਲੀਏ ਘਰ ਨੂੰ।
ਜਿਹੜੇ ਨਵੇਂ ਆਏ ਨੇ ਸਬਸਕ੍ਰਾਈਬ ਕਰ ਲਓ, ਠੀਕ ਹੈ, ਤੇ ਵੀਡੀਓ ਸ਼ੇਅਰ ਕਰ ਦਿਓ ਸਾਡੀਆਂ ਆਉਣ ਵਾਲੀਆਂ ਵੀਡੀਓ ਤਾਂ ਕਿ ਦੇਖ ਸਕੋ ਤੁਸੀਂ।
ਹਾਂਜੀ ਹਾਂ ਹਾਂ, ਮਸਾਲਾ ਸਾਡਾ ਇੱਕ ਨੰਬਰ ਹੁੰਦਾ ਜਮਾ ਵੀਡੀਓ 'ਚ।
ਤੇ ਬਾਕੀ ਮਸਾਲਾ ਇੱਕ ਨੰਬਰ ਹੁੰਦਾ।
ਹਾਂ
ਤੇ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਉਹ ਵੀ ਦੱਸ ਦਿਓ ਕਮੈਂਟਾਂ 'ਚ, ਕਮੈਂਟ ਜ਼ਰੂਰੀ ਨੇ, ਠੀਕ ਹੈ।
ਸਹੀ ਗੱਲ ਹੈ। ਉਹ ਖੜੇ ਨੇ ਬਾਈ ਫਾਸਟ ਫੂਡ ਵਾਲੇ ਦੇ, ਕਿਹੜਾ ਮਾਰੇ ਮੱਥਾ ਤਲੀਆਂ ਹੋਈਆਂ ਚੀਜ਼ਾਂ ਨਾਲ। ਆ ਪਹੁੰਚਦੇ ਆ ਬਾਈ ਕੋਲੋਂ, ਪੀਂਦੇ ਆਪਾਂ ਫਲੂਦਾ ਠੰਡਾ ਠਾਰ, ਤੇ ਮਿਲਦੇ ਆ ਅਗਲੇ ਬਲੌਗ 'ਚ। ਧੰਨਵਾਦ।